ਸਤਿ ਸ਼੍ਰੀ ਅਕਾਲ ਦੋਸਤੋ, Swag Punjab Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦਾ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਕੁਝ ਦਿਨ ਪਹਿਲਾਂ ਇੱਕ ਫੌਜ ਦੇ ਅਫਸਰ ਅਤੇ ਉਹਨਾਂ ਦੇ ਬੇਟੇ ਦੀ ਕੁੱਟਮਾਰ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਕੀਤੀ ਗਈ ਸੀ। ਤਾਂ ਹੁਣ ਜਿਹੜੇ ਉਹਨਾਂ ਫੌਜ ਦੇ ਅਫਸਰ ਦੀ ਜਿਹੜੀ ਪਤਨੀ ਹਨ, ਉਹਨਾਂ ਨੇ ਡੀਸੀ ਦੇ ਦਫ਼ਤਰ ਦੇ ਮੂਹਰੇ ਉਹਨਾਂ ਨੇ ਧਰਨਾ ਲਾਇਆ ਹੈ ਅਤੇ ਜਦੋਂ ਉਹਨਾਂ ਨੇ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਲਾਇਆ ਤਾਂ ਡੀਸੀ ਖੁਦ ਆਪਣੇ ਦਫ਼ਤਰ ਤੋਂ ਬਾਹਰ ਉਸ ਧਰਨੇ ਦੇ ਵਿੱਚ ਆਏ ਤਾਂ ਕਿ ਉਹ ਉਹਨਾਂ ਦੀ ਪਤਨੀ ਦੇ ਨਾਲ ਗੱਲਬਾਤ ਕਰ ਸਕਣ ਅਤੇ ਧਰਨੇ ਨੂੰ ਬੰਦ ਕਰਵਾ ਸਕਣ। ਤਾਂ ਹੁਣ ਤੁਸੀਂ ਦੇਖੋ ਇਹ ਮੌਕੇ ਦੀ ਵੀਡੀਓ ਉੱਤੇ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਨਾ ਭੁੱਲਣਾ।
ਕੋਈ ਗੱਲ ਨਹੀਂ, ਆਪਾਂ ਬੈਠ।
ਇਹ ਸਾਡਾ ਫੈਸਲਾ ਹੈ, ਮੇਰੇ ਨਾਲ ਹੋ, ਕੋਈ ਜਾਏਗਾ?
ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ, ਬਟ ਅਸੀਂ ਵੀ ਫੈਮਿਲੀ ਨਾਲ ਖੜੇ ਹਾਂ, ਤੁਸੀਂ ਵੀ ਖੜੇ ਹੋ, ਬਟ ਮੇਰੀ ਬੇਨਤੀ
ਸਾਰੇ ਅੱਜ ਤੇ ਅਸੀਂ ਬਹੁਤ ਥੋੜੇ ਹਾਂ, ਕੱਲ ਆਪਾਂ ਬਹੁਤ ਜ਼ਿਆਦਾ ਹੋ ਜਾਵਾਂਗੇ। ਇਨਸਾਫ ਮੰਗ ਰਹੇ ਹਾਂ ਡੀਸੀ ਸਾਹਿਬ, ਤੁਹਾਡੇ ਤੋਂ ਅਸੀਂ ਵਿਸ਼ਵਾਸ ਰੱਖ ਰਹੇ ਹਾਂ। ਕੱਲ ਸਾਡੇ ਹੱਥ ਤੇ ਕੁਝ ਨਹੀਂ, ਅੱਜ ਫੌਜ ਨਾਲ ਨਹੀਂ ਆ, ਅੱਜ ਤੇ ਰਿਟਾਇਰਡ ਲੋਕ ਹਨ। ਮੈਡਮ ਕਰਨਾ ਚਾਹ ਰਹੇ ਸੀ ਬਟ ਮੈਡਮ ਦੇ ਹੱਥ ਤੇ ਨਹੀਂ ਸੀ, ਮਗਰ ਮੈਡਮ ਦੇ ਹੱਥ ਤੇ ਨਹੀਂ ਹੈ। ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕੱਢ ਦਿੰਦੇ ਹਨ ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕੱਢ ਸਕਦੇ ਭਗਵੰਤ ਮਾਨ ਸਾਹਿਬ। ਦੂਜੀ ਗੱਲ, ਸੀਬੀਆਈ ਦੀ ਇਨਕੁਆਇਰੀ ਨੂੰ ਖਾਲੀ ਇੱਕ ਲੈਟਰ ਤੇ ਲਿਖਣਾ ਹੈ ਕਿ ਸੀਬੀਆਈ ਇਨਕੁਆਇਰੀ is marked. ਇੰਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ। ਤੇ ਆਪਾਂ ਇੱਥੋਂ ਇਹ ਦੋਨੋਂ ਮੰਗਾਂ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ। ਇਹ ਸਾਡਾ ਫੈਸਲਾ ਹੈ, ਮੇਰੇ ਨਾਲ ਹੋ, ਕੋਈ ਜਾਏਗਾ? ਸਾਨੂੰ ਦੋ ਮੰਗਾਂ ਸਾਡੀ ਜਿਹੜੀ ਬਚੀਆਂ ਹੋਈਆਂ ਉਹ ਪੂਰੀ ਕੀਤੀ ਜਾਣ। ਜਦੋਂ ਪੂਰੀ ਹੋਣਗੀ ਆਪਾਂ ਜਾਵਾਂਗੇ, ਨਹੀਂ ਤੇ ਇਹ ਮੋਰਚਾ ਖਤਮ ਨਹੀਂ ਹੋਏਗਾ। ਅਸੀਂ ਪੀਸਫੁਲ ਮੋਰਚਾ ਰੱਖਿਆ, ਪੀਸਫੁਲ ਹੀ ਮੋਰਚਾ ਰਹੇਗਾ। ਔਰ ਮੈਂ ਐਜ਼ ਅ ਫੈਮਿਲੀ ਮੇਰੇ ਘਰੋਂ ਇੱਕ ਬੰਦਾ ਇਸ ਮੋਰਚੇ ਤੇ ਚੌਵੀ ਘੰਟੇ ਰਹੇਗਾ। ਮੈਂ ਜਾਂ ਮੇਰਾ ਬੇਟਾ ਜਾਂ ਮੇਰੇ ਪਰਿਵਾਰ ਵਾਲੇ ਵਾਰੀ ਵਾਰੀ ਇਸ ਮੋਰਚੇ 'ਚ ਸਾਰੇ ਖੜੇ ਰਹਾਂਗੇ। ਔਰ ਮੈਂ ਰਿਕੁਐਸਟ ਕਰਾਂਗੀ ਜਿਹੜੇ ਇੰਨੀ ਦੂਰੋਂ ਸੈਨਿਕ ਆਏ ਹਨ ਔਰ ਮੇਰੇ ਪਲਟਨ ਦੇ ਬੰਦੇ ਔਰ ਸਾਰੇ ਸਾਰੇ, ਅੱਜ ਤੇ ਅਸੀਂ ਬਹੁਤ ਥੋੜੇ ਹਾਂ, ਕੱਲ ਆਪਾਂ ਬਹੁਤ ਜ਼ਿਆਦਾ ਹੋ ਜਾਵਾਂਗੇ। ਅੱਜ ਤੇ ਅਸੀਂ ਇਨਸਾਫ ਮੰਗ ਰਹੇ ਹਾਂ ਡੀਸੀ ਸਾਹਿਬ, ਤੁਹਾਡੇ ਤੋਂ ਅਸੀਂ ਵਿਸ਼ਵਾਸ ਰੱਖ ਰਹੇ ਹਾਂ। ਕੱਲ ਸਾਡੇ ਹੱਥ ਤੇ ਕੁਝ ਨਹੀਂ, ਅੱਜ ਫੌਜ ਨਾਲ ਨਹੀਂ ਆ, ਅੱਜ ਤੇ ਰਿਟਾਇਰਡ ਲੋਕ ਹਨ। ਅੱਜ ਤੇ ਅਸੀਂ ਸਾਰੇ ਰਿਟਾਇਰ ਵੇਟਰਨ ਔਰ ਐਕਸ ਆਰਮੀ ਮੈਨ ਹਨ। ਕਿ ਭਗਵੰਤ ਮਾਨ ਸਾਹਿਬ, ਇੱਕ ਤੁਸੀਂ ਆਪਣੇ ਐਸਐਸਪੀ ਨੂੰ ਜਦੋਂ ਕਾਲੀ ਮਾਤਾ ਦਾ ਹੋਇਆ ਸੀ, ਜਦੋਂ ਤੁਹਾਡਾ ਮਨ ਕਰਦਾ ਉਦੋਂ ਤੇ ਤੁਸੀਂ ਉਹਨਾਂ ਨੂੰ ਤੁਹਾਡੇ ਬੰਦਿਆਂ ਨਾਲ ਕੁਝ ਹੋਏ ਤਾਂ ਡੀਸੀਬੀ ਦੀ ਵੀ ਬਦਲੀ ਤੇ ਐਸਪੀ ਦੀ ਵੀ ਬਦਲੀ, ਮਗਰ ਜਦੋਂ ਸਾਡੇ ਬੰਦੇ ਨਾਲ ਕੁਝ ਹੋਏ ਤੇ ਬਦਲੀ ਕਰਨ ਲਈ ਕਾਰਵਾਈ ਦਾ ਟਾਈਮ ਚਾਹੀਦਾ।
ਹਰ ਥਾਂ ਤੇ ਕੁਝ ਗਲਤ ਵੀ ਹੋ ਜਾਂਦਾ ਹੈਗਾ। ਆਪਣੇ ਵਿੱਚੋਂ ਹੀ ਸਮਾਜਿਕ ਤੌਰ ਤੇ ਵੀ ਜੇ ਆਪਾਂ ਦੇਖਦੇ ਹਾਂ ਤਾਂ ਮਾੜੇ ਅਨਸਰ ਵੀ ਹੁੰਦੇ, ਅੱਛੇ ਅਨਸਰ ਵੀ ਹੁੰਦੇ। ਕਈ ਵਾਰ ਮੌਕੇ 'ਚ ਵੀ ਕੁਝ ਹੋ ਜਾਂਦਾ ਹੈਗਾ। ਜੋ ਵੀ ਕੁਝ ਹੋਇਆ ਉਹ ਬਹੁਤ ਮੰਦਭਾਗਾ ਹੈਗਾ ਤੇ ਮੈਂ ਸਿੰਪਥਾਈਜ਼ ਤੇ ਐਮਪਥਾਈਜ਼ ਵੀ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਜੀ ਜੋ ਨਹੀਂ ਹੋਣਾ ਚਾਹੀਦਾ ਸੀਗਾ, ਜੋ ਹੋਇਆ ਉਹਦੇ ਬਾਰੇ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ, ਬਟ ਅਸੀਂ ਵੀ ਫੈਮਿਲੀ ਨਾਲ ਖੜੇ ਹਾਂ, ਤੁਸੀਂ ਵੀ ਖੜੇ ਹੋ, ਬਟ ਮੇਰੀ ਬੇਨਤੀ ਕਿ ਕਾਈਂਡਲੀ ਆਪਾਂ ਮੋਰਚਾ ਖਤਮ ਕਰੀਏ। ਸਿਰਫ ਔਰ ਸਿਰਫ ਮੇਰੀ ਆਖਰੀ, ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ। ਮੇਰੀ ਆਪ ਜੀ ਨੂੰ ਵੀ ਰਿਕੁਐਸਟ ਹੈ ਕਿ ਦੇਖੋ ਆਪਾਂ ਗੱਲ
ਜੀ, ਮੈਂ ਇੱਕ ਮੇਰੀ ਗੱਲ ਸੁਣੋ, ਆਪਾਂ ਮੋਰਚਾ ਆਪਾਂ ਇੰਨੀ ਮੁ- ਮੈਂ ਤੁਹਾਨੂੰ
ਕਿ ਕਾਈਂਡਲੀ ਆਪਾਂ ਮੋਰਚਾ ਖਤਮ ਕਰੀਏ ਸਿਰਫ।